ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ। ਮੈਂ ਜ਼ਰੂਰ ਮੰਗ ਕਰੂੰਗਾ, ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ, ਇਹਨਾਂ ਦੀ ਸੀਬੀਆਈ ਇਨਕੁਆਇਰੀ ਕਰਾ ਦੇਣ, ਪਤਾ ਲੱਗ ਜੂ।
ਸਰਕਾਰਾਂ ਪਾਲ ਰਹੀਆਂ ਗੈਂਗਸਟਰ, ਕਾਰੋਬਾਰੀਆਂ ਨੂੰ ਆਉਂਦੀਆਂ ਨੇ ਫਿਰੌਤੀ ਦੀਆਂ ਧਮਕੀਆਂ ਤੇ ਕਦੇ ਕਰਦੇ ਨੇ ਕਤਲ, ਜਿਸ ਦਾ ਇਲਜ਼ਾਮ ਸਿੱਧੇ ਤੌਰ ਤੇ ਸਰਕਾਰਾਂ ਤੇ ਲਾਇਆ ਜਾ ਰਿਹਾ ਹੈ। ਦੱਸ ਦਈਏ ਕਿ ਅਬੋਹਰ ਕਾਰੋਬਾਰੀ ਦੇ ਕਤਲਕਾਂਡ ਦੇ ਵਿੱਚ ਲਗਾਤਾਰ ਸਿਆਸਤ ਭਖੀ ਹੋਈ ਹੈ। ਇੱਕ ਪਾਸੇ ਸਵਾਲ ਖੜੇ ਕੀਤੇ ਗਏ ਪਰਿਵਾਰ ਦੇ ਵੱਲੋਂ ਕਿ ਸੈਂਟਰ ਦੀਆਂ ਸਰਕਾਰਾਂ ਦੇ ਵੱਲੋਂ ਗੈਂਗਸਟਰਾਂ ਨੂੰ ਜੇਲ੍ਹਾਂ 'ਚ ਪਾਲਿਆ ਜਾਂਦਾ ਹੈ, ਜਿਸ ਦੇ ਚੱਲਦੇ ਮੌਤਾਂ ਜਿਹੜੀਆਂ ਨੇ ਉਹ ਪੰਜਾਬ 'ਚ ਹੁੰਦੀਆਂ ਨੇ, ਉਹਨਾਂ ਕਾਰੋਬਾਰੀਆਂ ਦੀਆਂ ਹੁੰਦੀਆਂ ਨੇ ਜੋ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਆਪਣਾ ਘਰ ਚਲਾ ਰਹੇ ਸੀ। ਪਰ ਦੂਜੇ ਪਾਸੇ ਹੁਣ ਇਸ ਦੇ ਉੱਤੇ ਸਵਾਲ ਜਿਹੜੇ ਨੇ ਉਹ ਸਰਕਾਰ ਨੇ ਖੜੇ ਕੀਤੇ ਨੇ। ਜੀ ਹਾਂ, ਪਿਛਲੇ ਦਿਨ ਹੀ manjindersirsa ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਜੋ ਗੈਂਗਸਟਰਾਂ ਦੇ ਇਨਕਾਊਂਟਰ ਕੀਤੇ ਗਏ ਨੇ ਉਹ ਗਲਤ ਨੇ, ਉਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਇਸ ਦੇ ਉੱਤੇ ਹੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮਿਨਿਸਟਰ amanarora ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ।
ਮੈਂ ਤੇ ਵੀ ਮੰਗ ਕਰੂੰਗਾ, ਪੰਜਾਬ ਨੂੰ ਪਹਿਲਾਂ ਕ੍ਰਿਮੀਨਲ ਨੂੰ ਨਹੀਂ ਰੋਕ ਪਾ ਰਹੇ, ਫਿਰ ਮਾਵਾਂ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰਦੇ ਪਏ ਨੇ। ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ। ਮੈਂ ਜ਼ਰੂਰ ਮੰਗ ਕਰੂੰਗਾ, ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ, ਇਹਨਾਂ ਦੀ ਸੀਬੀਆਈ ਇਨਕੁਆਇਰੀ ਕਰਾ ਦੇਣ, ਪਤਾ ਲੱਗ ਜੂਗਾ।
हिंदी में सिरसा ने जो लगाया।
देखिए, बहुत शर्मनाक है, निंदनीय है जिस तरीके से manjindersirsa ने उन गैंगस्टरों के हक में नारा मारा है, उनके हक में उतरे हैं और वो लोग जो श्री संजय वर्मा जी की निर्मम हत्या के लिए के लिए जिम्मेवार थे, उनके हक में manjindersirsa का उतरना ये क्लियरली दर्शाता है कि किस तरीके से भाजपा अपने गैंगस्टरों को अपनी सेंट्रल जेल्स में से प्रोटेक्ट कर रही है। आ, सारा पंजाब आज श्री संजय वर्मा जी के परिवार के साथ खड़ा है, लेकिन manjindersirsa, भाजपा और केंद्र सरकार वो आज हार्डकोर क्रिमिनल्स के, गैंगस्टर्स के हक में खड़ी नजर आ रही है। मैं समझता हूं कि शीर्ष बीजेपी लीडरशिप को इसके लिए माफी मांगनी चाहिए।
बा, बा, बाजवा बाजवा साहब ने कंप्लेंट की है एक सर कि भी मेरी वीडियो से छेड़छाड़ की गई है तीन नंबर थाने में।
ਸਰ, ਸੇਮ ਸੇਮ ਸਵਾਲ ਹੈ ਜਿਹੜਾ ਜੀ, ਸੇਮ ਸਵਾਲ ਰੇਜ਼ ਕੀਤਾ ਹੈ ਜੀ ਇਹੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ।
ਪਰ ਕਿਹਦੇ ਸਵਾਲ ਦਾ ਜਵਾਬ ਦੇਵਾਂ? ਪਹਿਲੇ ਇਹ ਦੱਸੋ, ਪਹਿਲੇ ਦੱਸੋ, ਇਹ ਇਹ ਕਰ, ਤੁਸੀਂ ਆਪਦਾ ਕੀ।
चलो दोनों पहले तो हिंदी में रखना, हिंदी में रखना सर, बाजवा वाला चल रहा है। बाजवा ने कंप्लेंट दी है कि तीन नंबर एफ आई प्रताप बाजवा ने
ਪ੍ਰਤਾਪ ਬਾਜਵਾ ਨੇ ਜੀ ਤੁਹਾਡੇ ਖਿਲਾਫ, ਭਗਵੰਤ ਮਾਨ ਜੀ ਦੇ ਖਿਲਾਫ, ਕੇਜਰੀਵਾਲ ਜੀ ਦੇ ਖਿਲਾਫ ਔਰ ਹਰਪਾਲ ਚੀਮਾ ਦੇ ਖਿਲਾਫ ਕੰਪਲੇਨ ਦਿੱਤੀ, ਕਹਿੰਦੇ ਮੇਰੀ ਵੀਡੀਓ ਨਾਲ ਛੇੜਛਾੜ ਕਰਕੇ ਕਹਿੰਦੇ ਵੀ ਕੁਝ ਪਾਰਟ ਵਾਇਰਲ ਕੀਤਾ ਜਾ ਰਿਹਾ।
कंप्लेंट दी है सर, हिंदी वीडियो से छेड़छाड़ की तीन नंबर थाने में डाली है उसमें। हिंदी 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 सर।
देखिए, ऐसा है कि एक शब्द है, जुबान रोग। कुछ ऑपोजिशन के लीडर्स को इस प्रॉब्लम से, इस बीमारी से ग्रस्त हैं। वो पहले कुछ कह देते हैं, बाद में जब लोगों की तरफ से बैकलैश आता है तो यू टर्न लेना पड़ता है, और जब यू टर्न लेके भी उसको जस्टिफाई ना कर पाएँ तो वो हम जैसों के खिलाफ वो पुलिस में कंप्लेंट लेके जाते हैं। जी सदके एक या दस कंप्लेंट लेके जाएं, उन्होंने जो पब्लिक डोमेन में कहा है वो सबके सामने है।
अगले सवाल तेरह सवाल
ਸਰ ਐਕਸਟੈਂਡ ਸਰ ਸੈਸ਼ਨ ਐਕਸਟੈਂਡ ਕਰਨੇ। ਸੁਖਪਾਲ ਖਹਿਰਾ ਵੀ ਸਵਾਲ ਚੁੱਕ ਰਹੇ ਨੇ ਜੀ ਐਨਕਾਊਂਟਰ ਨੂੰ ਲੈ ਕੇ, ਸੇਮ ਟਰੈਕ ਦੇ ਉੱਪਰ ਜਿਸ ਤਰੀਕੇ ਨਾਲ ਸਿਰਸਾ ਨੇ ਚੁੱਕਿਆ।
ਕੀ ਕਿਹਾ ਉਹਨਾਂ ਨੇ?
सामने देखिए,
ਉਹ ਵੀ ਕਹਿੰਦੇ ਜੀ ਫੇਕ ਐਨਕਾਊਂਟਰ ਹੈ ਕਹਿੰਦੇ ਸੁਖਪਾਲ ਖਹਿਰਾ।
ਤੇ ਹੁਣੇ ਤਾਂ ਕਾਂਗਰਸ ਡਿਸਾਈਡ ਕਰੇ ਕਿ ਕੀ ਕੇਂਦਰ ਲੀਡਰਸ਼ਿਪ ਕਾਂਗਰਸ ਦੀ, ਸ਼੍ਰੀਮਤੀ ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਕੀ ਉਹ ਸੁਖਪਾਲ ਸਿੰਘ ਖਹਿਰਾ ਦੇ ਇਸ ਬਿਆਨ ਦੇ ਨਾਲ ਸਹਿਮਤ ਨੇ? ਕਿ ਜਿਸ ਤਰੀਕੇ ਦੇ ਨਾਲ ਅੱਜ ਮੈਂ ਉਹਨਾਂ ਦਾ ਬਿਆਨ ਸੁਣਿਆ ਨਹੀਂ ਹੈ, ਦੇਖਿਆ ਨਹੀਂ ਹੈ, ਪਰ ਜੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਜੋ ਤੁਸੀਂ ਕਹਿ ਰਹੇ ਹੋ, ਤੇ ਫਿਰ ਇਹ ਤਾਂ ਕਾਂਗਰਸ ਕਲੀਅਰ ਕਰੇ ਕਿ ਉਹ ਅੱਜ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਨਾਲ ਖੜੀ ਹੈ ਕਿ ਉਹਨਾਂ ਲੋਕਾਂ, ਉਹਨਾਂ ਪਰਿਵਾਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਦੇ ਨਾਲ ਧੱਕਾ ਹੁੰਦਾ, ਜਿਨ੍ਹਾਂ ਦੇ ਕਿਸੇ ਵਿਅਕਤੀ ਦਾ ਕਤਲ ਹੁੰਦਾ। ਉਹ ਸੰਜੇ ਵਰਮਾ ਜੀ ਦੇ ਪਰਿਵਾਰ ਦੇ ਨਾਲ ਖੜੇ ਹੈ ਕਾਂਗਰਸ ਪਾਰਟੀ ਅੱਜ, ਜਾਂ ਅੱਜ ਉਹਨਾਂ ਗੈਂਗਸਟਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਨੂੰ ਉਹਨਾਂ ਦੇ ਅੰਜਾਮ ਤੱਕ ਪੰਜਾਬ ਪੁਲਿਸ ਨੇ ਪਹੁੰਚਾਇਆ?
जो किताब है उसके ऊपर भी गए, उन्होंने सवाल उठाए हैं कि जो किताब लिखी गई अरविंद केजरीवाल के ऊपर।
ਕਿਹੜੀ ਕਿਤਾਬ?